ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Vocal Jaagmeet ਦੇ ਨਾਲ। ਅੱਜ ਤੁਹਾਨੂੰ ਇੱਕ ਐਸੀ ਕੁੜੀ ਦੇ ਨਾਲ ਮਿਲਾਵਾਂਗੇ ਜਿਹੜੀ ਕੁੜੀ ਆਪਣੇ ਮਾਪਿਆਂ ਦੀ ਇਕੱਲੀ ਧੀ ਹੈ, ਤੇ ਇਕੱਲੀ ਕੁੜੀ ਹੋਣਾ ਕਿੰਨਾ ਕੁ ਔਖਾ ਹੁੰਦਾ ਤੇ ਉਹਨੂੰ ਕੀ ਕੀ ਮੁਸ਼ਕਲਾਂ ਆਉਂਦੀਆਂ ਜਾਂ ਇਕੱਲੀ ਹੋਣ ਦਾ ਕੋਈ ਫਾਇਦਾ ਵੀ ਹੈ, ਉਹ ਆਪਾਂ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਭੈਣ ਜੀ, ਪਹਿਲਾਂ ਤੁਸੀਂ ਤੁਹਾਡਾ ਨਾਮ ਦੱਸੋ ਜੀ।
ਮੇਰਾ ਨਾਮ ਕਿਰਨਪ੍ਰੀਤ ਕੌਰ ਹੈ।
ਤੇ ਆਪਾਂ ਜਿਵੇਂ ਗੱਲ ਕੀਤੀ ਹੈ ਵੀ ਇਕੱਲੀ ਕੁੜੀ ਹੋਣਾ, ਤੇ ਉਹ ਕਿਵੇਂ ਦਾ ਰਿਹਾ ਤੁਹਾਡਾ ਸਫ਼ਰ, ਵੀ ਇਕੱਲੀ ਕੁੜੀ ਦਾ ਫਾਇਦੇ ਬਹੁਤ ਹੈ ਕਿ ਇਕੱਲੀ ਕੁੜੀ ਦੇ ਨੁਕਸਾਨ ਬਹੁਤ ਹੈ?
ਫਾਇਦੇ ਨਾਲੋਂ ਜ਼ਿਆਦਾ ਥੋੜ੍ਹਾ ਜਿਹਾ ਮੁਸ਼ਕਲਾਂ ਜ਼ਰੂਰ ਆਉਂਦੀ ਹੈ ਇਕੱਲੀ ਕੁੜੀ ਨੂੰ। ਜਿੱਦਾਂ ਵੀ ਮੁਸ਼ਕਲਾਂ ਮੈਨੂੰ ਵੀ ਬਚਪਨ ਤੋਂ ਲੈ ਕੇ ਮੈਂ ਦੇਖਿਆ ਹੈਗਾ ਇਹ ਚੀਜ਼ ਨੂੰ, ਵੀ ਮੈਂ ਮਹਿਸੂਸ ਕੀਤਾ ਵੀ ਇੱਕ ਵੀ ਕੁੜੀ ਦਾ ਵੀ ਇੱਕ ਰੀਅਲ ਦੇ ਵਿੱਚ ਸਕੇ ਭਰਾ ਦਾ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ। ਜਿਵੇਂ ਬਚਪਨ ਤੋਂ ਲੈ ਕੇ ਮੁਸ਼ਕਲਾਂ ਆਈਆਂ ਮੈਨੂੰ।
ਬਚਪਨ ਤੋਂ ਦੱਸੋ, ਬਚਪਨ ਤੋਂ ਤੁਸੀਂ ਵੀ ਡਿਟੇਲ ਚ ਦੱਸੋ ਵੀ ਬਚਪਨ ਤੋਂ ਕਿਵੇਂ ਕਿਵੇਂ ਤੁਹਾਨੂੰ ਕੀ ਕੀ ਗੱਲ ਪਤਾ ਲੱਗੀ, ਕਿਵੇਂ ਕਿਵੇਂ ਤੁਹਾਨੂੰ ਪਤਾ ਲੱਗਿਆ ਵੀ ਮੈਂ ਕਦੋਂ ਵੀ ਇਕੱਲੀ ਕੁੜੀ ਹਾਂ?
ਨਹੀਂ, ਬਚਪਨ ਤੋਂ ਜਿਵੇਂ ਕਿ ਵੀ ਆਂਢ ਗੁਆਂਢ ਜਾਂ ਸ਼ਰੀਕਾ ਹੁੰਦਾ ਸੀ, ਜਿਹੜੇ ਆਪਣੇ ਆਸ-ਪਾਸ ਦੇ ਘਰ ਹੁੰਦੇ ਆਪਣੇ ਸਕਿਆਂ ਦੇ ਵਿੱਚ ਕਹਿ ਲਓ ਵੀ ਉਹਨਾਂ ਨੇ ਵਾਰ-ਵਾਰ ਇਹ ਚੀਜ਼ ਦਾ ਅਹਿਸਾਸ ਕਰਾਉਣਾ ਵੀ ਜਿਵੇਂ ਇਹ ਕਹਿ ਲਓ ਵੀ ਸਾਰਾ ਕੁਛ ਘਰ ਦੇ ਵਿੱਚ ਵੀ ਪੈਸਾ ਵੀ ਸੀਗਾ, ਮੇਰੇ ਡੈਡੀ ਚਲੋ ਸਰਕਾਰੀ ਨੌਕਰੀ 'ਤੇ ਵੀ ਸੀਗੇ, ਤਾਂ ਵਾਰ-ਵਾਰ ਇਹ ਚੀਜ਼ ਦਾ ਅਹਿਸਾਸ ਕਰਾਇਆ ਜਾਂਦਾ ਸੀ ਫਿਰ ਵੀ ਦੂਜਿਆਂ ਨਾਲੋਂ ਕਿਸੇ ਗੱਲੋਂ ਪਿੱਛੇ ਆ, ਜਾਂ ਜਿਵੇਂ ਊਣੇ ਸ਼ਬਦ ਕਹਿ ਲਓ ਵੀ ਆਪਣੇ ਵਰਤਦੇ ਸੀ ਵੀ ਦੂਜਿਆਂ ਨਾਲੋਂ ਨੀਵੇਂ ਆ। ਤਾਂ ਉਦੋਂ ਤਾਂ ਇਹ ਚੀਜ਼ ਦਾ ਪਤਾ ਨਹੀਂ ਲੱਗਦਾ ਸੀਗਾ ਵੀ ਐਂ ਕਿਉਂ ਕਿਹਾ ਜਾਂਦਾ ਹੈ। ਤਾਂ ਬਾਅਦ ਵਿੱਚ ਹੌਲੀ ਹੌਲੀ ਵੱਡੇ ਹੋਣ ਨੂੰ ਇਹ ਚੀਜ਼ ਮਹਿਸੂਸ ਹੋਈ ਵੀ ਜਿਹਦੇ ਵੀ ਇਕੱਲੀ ਧੀ ਹੁੰਦੀ ਹੈ, ਪੁੱਤ ਨਹੀਂ ਹੁੰਦਾ, ਉਹਨੂੰ ਥੋੜ੍ਹਾ ਜਿਹਾ ਦੂਜੇ ਬਾਕੀਆਂ ਨਾਲੋਂ ਊਣਾ ਜਾਂ ਨੀਵਾਂ ਕਿਹਾ ਜਾਂਦਾ, ਕਿਉਂਕਿ ਪੁੱਤ ਦਾ ਹੋਣਾ ਬਹੁਤ ਵੱਡੀ ਗੱਲ ਮੰਨੀ ਜਾਂਦੀ ਹੈ। ਬਸ ਇਹ ਚੀਜ਼ਾਂ ਮੈਨੂੰ ਐਂ ਲੱਗੀਆਂ ਹੌਲੀ ਹੌਲੀ ਵੱਡੇ ਹੋ ਕੇ ਇਹਨਾਂ ਚੀਜ਼ਾਂ ਦਾ ਅਹਿਸਾਸ ਹੋਇਆ, ਜਿਵੇਂ ਕਿ ਵੀ ਗੁਆਂਢੀ ਤੋਂ ਕਹਿ ਦਿੰਦੇ ਸੀਗੇ, ਜਿਵੇਂ ਹੁਣ ਮੇਰੇ ਕਾਫੀ ਸਾਰੇ ਵੀ ਚਾਚਾ ਤਾਇਆ ਦੇ ਮੁੰਡੇ ਵੀ ਕਹਿ ਲਓ, ਉਹ ਆਪਣੇ ਪਿਤਾ ਦੇ ਨਾਲ ਕੰਮ ਕਰਵਾਉਂਦੇ ਸੀ ਖੇਤ ਦੇ ਵਿੱਚ, ਸਾਰੇ ਕੰਮ 'ਚ ਹੱਥ ਵਟਾਉਂਦੇ ਸੀ। ਜਿਵੇਂ ਜਿਵੇਂ ਵੱਡੇ ਹੋਣ ਲੱਗੇ ਨਾਲ ਨਾਲ ਕੰਮ ਕਰਵਾਉਣ ਲੱਗੇ, ਤਾਂ ਉਹਨਾਂ ਚੀਜ਼ਾਂ 'ਚ ਵੀ ਕਿਹਾ ਜਾਂਦਾ ਸੀ ਵੀ ਤੁਹਾਡੀ ਤਾਂ ਇਕੱਲੀ ਕੁੜੀ ਹੈ। ਜੇ ਘਰ ਦੇ ਅੱਗੋਂ ਕਹਿ ਦਿੰਦੇ ਸੀਗੇ ਵੀ ਸਾਡਾ ਇਹ ਪੁੱਤ ਹੈ, ਤਾਂ ਉੱਥੇ ਇਹ ਵੀ ਕਿਹਾ ਜਾਂਦਾ ਸੀ ਵੀ ਇਹ ਜਿਹੜੇ ਵੀ ਸਾਡੇ ਮੁੰਡੇ ਆ ਕੰਮ ਕਰਵਾਉਂਦੇ ਆ, ਕਿ ਇਹ ਉਸ ਤਰ੍ਹਾਂ ਦੇ ਕੰਮ ਕਰ ਲੂਗੀ, ਇਹ ਖੇਤ ਜਾਊਗੀ, ਤੁਹਾਡੇ ਨਾਲ ਹੱਥ ਵਟਾਊਗੀ ਕੰਮ ਦੇ ਵਿੱਚ। ਤਾਂ ਉਹ ਚੀਜ਼ਾਂ ਜਦੋਂ ਕਹਿ ਦਿੰਦੇ ਸੀ ਤਾਂ ਫਿਰ ਮੈਂ ਉਸ ਤਰ੍ਹਾਂ ਵੀ ਕਰਕੇ ਦਿਖਾਇਆ ਕਿ ਮੈਂ ਘਰ ਵਿੱਚ ਜਿਹੜੇ ਘਰੇ ਆਪਣੀ ਮੰਮੀ ਨਾਲ ਕੰਮ ਕਰਵਾਉਣੇ ਉਹ ਤਾਂ ਕਰਵਾਏ, ਨਾਲ ਨਾਲ ਜਿਹੜਾ ਵੀ ਖੇਤ ਦੇ ਵਿੱਚ ਵੀ ਮੈਂ ਕੰਮ ਥੋੜ੍ਹਾ ਥੋੜ੍ਹਾ ਵੀ ਨਾਲ ਵੀ, ਤਾਂ ਕਿ ਇਹ ਚੀਜ਼ ਮੈਂ ਉਹਨਾਂ ਨੂੰ ਦਿਖਾ ਸਕਾਂ ਵੀ ਕਰ ਸਕਦੇ ਆ ਕੁੜੀਆਂ, ਜੋ ਮੁੰਡੇ ਕਰ ਸਕਦੇ ਕੰਮ ਕੁੜੀਆਂ ਵੀ ਕਰ ਸਕਦੀਆਂ। ਤਾਂ ਜਿਵੇਂ ਜਿਵੇਂ ਵੱਡੇ ਹੋਏ ਤਾਂ ਫਿਰ ਥੋੜ੍ਹਾ ਜਿਹਾ ਪ੍ਰੋਪਰਟੀ ਦੇ ਲਾਲਚ ਦਾ ਵੀ ਤੁਸੀਂ ਕਹਿ ਲਓ ਵੀ ਉਹ ਵੀ ਉਹਨਾਂ ਨੂੰ ਲੱਗਿਆ, ਜਿਹੜੀ ਕੁੜੀ ਹੁੰਦੀ ਆ ਉਹ ਵਿਆਹ ਕੇ ਆਪਦੇ ਘਰ ਚਲੀ ਜਾਊਗੀ, ਤਾਂ ਜਿਹੜੀ ਬਾਅਦ ਵਿੱਚ ਪ੍ਰੋਪਰਟੀ ਹੁੰਦੀ ਆ ਵੀ ਉਹ ਬਾਕੀ ਘਰਾਂ ਨੂੰ ਦਿੱਤੀ ਜਾਂਦੀ ਹੈ। ਤਾਂ ਇਹਦੀ ਵੀ ਉਮੀਦ ਉਹਨਾਂ ਨੂੰ ਹੁੰਦੀ ਆ ਵੀ ਇਸ ਤਰ੍ਹਾਂ ਹੋ ਜਾਂਦਾ, ਪਰ ਉਸ ਤਰ੍ਹਾਂ ਵੀ ਨਹੀਂ। ਬਾਅਦ ਵਿੱਚ ਵੀ ਸਾਡੇ ਘਰਦਿਆਂ ਨੇ ਇਹ ਫੈਸਲਾ ਕੀਤਾ ਸੀ ਵੀ ਵਿਆਹ ਤੋਂ ਬਾਅਦ ਕੁੜੀ ਸਾਡੇ ਕੋਲ ਹੀ ਰਹੂਗੀ ਤੇ ਸਾਡੀ ਜਿਹੜੀ ਪ੍ਰੋਪਰਟੀ ਆ ਉਹ ਸਾਰੀ ਵੀ ਇਸੇ ਦੀ ਹੋਊਗੀ।
ਤਾਂ ਪ੍ਰੋਪਰਟੀ ਦਾ ਲਾਲਚ ਵੀ ਉਸ ਘਰ 'ਚ ਪੈਦਾ ਹੋ ਜਾਂਦਾ ਜਿੱਥੇ ਇਕੱਲੀ ਕੁੜੀ ਹੁੰਦੀ ਹੈ। ਤਾਂ ਬਾਕੀ ਤਾਂ ਆਂਢ ਗੁਆਂਢ ਦੇ ਮਿਹਣੇ ਤਾਂ ਹੁੰਦੇ ਹੀ ਹੈ। ਫਿਰ ਜਦੋਂ ਪੜ੍ਹਾਈ ਸ਼ੁਰੂ ਕੀਤੀ ਆ ਤਾਂ ਪੜ੍ਹਾਈ ਦੇ ਵਿੱਚ ਵੀ ਰਸਤੇ 'ਚ ਬਹੁਤ ਮੁਸ਼ਕਲਾਂ ਆਉਂਦੀਆਂ। ਹਰ ਗੱਲ ਹੁੰਦੀ ਜਿਹੜੀ ਆਪਾਂ ਵੀ ਮਾਤਾ ਪਿਤਾ ਨੂੰ ਨਹੀਂ ਕਰ ਸਕਦੇ, ਕੋਈ ਮੁਸ਼ਕਲ ਇਹੋ ਜਿਹੀਆਂ ਆਉਂਦੀਆਂ ਜਿਹੜੇ ਆਪਾਂ ਆਪਦੇ ਭਰਾ ਨੂੰ ਦੱਸ ਸਕਦੇ ਹੁੰਦੇ ਹਾਂ। ਤਾਂ ਉਸ ਤਰ੍ਹਾਂ ਦੀਆਂ ਵੀ ਗੱਲਾਂ ਹੁੰਦੀਆਂ ਸੀ ਵੀ ਜੇ ਵੀ ਆਪਦੇ ਚਾਚਾ ਜਾਂ ਤਾਇਆ ਦੇ ਮੁੰਡਿਆਂ ਨੂੰ ਕੋਈ ਮੁਸ਼ਕਲ ਦੱਸਦੇ ਆ ਤਾਂ ਉਹ ਨਾਲ ਖੜ੍ਹਨ ਤੋਂ ਥੋੜ੍ਹਾ ਟਲਦੇ ਸੀ, ਕਿ ਅਗਲਾ ਕਹਿ ਦਿੰਦਾ ਵੀ ਜੇ ਕਿਸੇ ਨੇ ਕੁਛ ਇਹਨੂੰ ਕਹਿ ਤਾ, ਇਹਨੇ ਘਰੇ ਦੱਸਤਾ ਕਿ ਵੀ ਆਪਾਂ ਕਿਉਂ ਲੜਾਈ ਪਾਉਣੀ। ਜਾਂ ਉਹਨਾਂ ਦੇ ਘਰ ਦੇ ਵੀ ਇਹ ਕਹਿ ਦਿੰਦੇ ਸੀ ਵੀ ਤੁਸੀਂ ਨਾ ਕਿਸੇ ਨਾਲ ਪੰਗਾ ਲਓ। ਆਹ ਗੱਲਾਂ ਹੁੰਦੀਆਂ ਸੀ। ਉੱਥੇ ਵੀ ਮਹਿਸੂਸ ਹੁੰਦਾ ਸੀ ਵੀ ਜਿਹੜਾ ਆਪਦਾ ਭਰਾ ਹੁੰਦਾ ਨਾ, ਉਹ ਆਪਦੀ ਭੈਣ ਲਈ ਮਰਨ ਲਈ ਵੀ ਤਿਆਰ ਹੋ ਜਾਂਦਾ ਜਿੱਥੇ ਕਿਤੇ ਕੋਈ ਮੁਸ਼ਕਲ ਹੁੰਦੀ। ਤਾਂ ਆਪਦੇ ਸਕੇ ਦਾ ਹੋਣਾ ਬਹੁਤ ਜ਼ਰੂਰੀ ਹੈ। ਇਹ ਚੀਜ਼ਾਂ ਮੈਂ ਬਚਪਨ ਤੋਂ ਲੈ ਕੇ ਮਹਿਸੂਸ ਕੀਤੀਆਂ। ਫਿਰ ਜਦੋਂ ਮੈਂ 10ਵੀਂ ਕਲਾਸ 'ਚ ਪੜ੍ਹਦੀ ਸੀ ਨਾ, ਮੇਰੇ ਨਾਲ ਕੁੜੀ ਪੜ੍ਹਦੀ ਸੀ, ਤਾਂ 10ਵੀਂ ਕਲਾਸ 'ਚ ਹੋਈ ਸੀ, ਤਾਂ ਉਦੋਂ ਵੀ ਮੇਰੇ ਨਾਲ ਕੁੜੀ ਪੜ੍ਹਦੀ ਸੀ, ਉਹਨਾਂ ਦੇ ਭਰਾ ਹੈ ਨਹੀਂ ਸੀ, ਉਹ ਤਿੰਨ ਭੈਣਾਂ ਹੀ ਸੀ। ਤਾਂ ਕਲਾਸ 'ਚ ਬੈਠੇ ਬੈਠੇ ਜਦੋਂ ਗੱਲ ਕਰਨ ਲੱਗ ਗਏ ਆ ਵੀ ਭਰਾ ਹੈ ਨਹੀਂ ਗਾ, ਉਹਦੀ ਗੱਲ ਕਰਦੇ ਆ, ਤੇ ਉਹ ਬੈਠੀ ਬੈਠੀ ਇੱਕਦਮ ਰੋਣ ਲੱਗ ਗਈ। ਤਾਂ ਵੈਸੇ ਹੀ ਗੱਲਾਂ ਚੱਲ ਰਹੀਆਂ ਸੀ ਤੇ ਉਹ ਇੱਕਦਮ ਰੋਣ ਲੱਗ ਗਈ ਆ। ਉਸ ਸਮੇਂ ਸਾਨੂੰ ਬਾਅਦ 'ਚ ਨਾਲ ਦੀਆਂ ਕੁੜੀਆਂ ਨੇ ਦੱਸਿਆ ਵੀ ਇਹਦੇ ਭਰਾ ਹੈ ਨਹੀਂ ਗਾ, ਤਾਂ ਰੋਂਦੀ ਹੈ। ਅੱਛਾ, ਸਾਲ ਬਾਅਦ ਉਹਨਾਂ ਦੇ ਘਰ ਮੁੰਡੇ ਨੇ ਜਨਮ ਲਿਆ ਤਾਂ ਉਹਨਾਂ ਦੇ ਇੱਕ ਭਰਾ ਹੋਇਆ, ਜਿਹਦਾ ਮੈਨੂੰ ਬਾਅਦ 'ਚ ਪਤਾ ਲੱਗਿਆ। ਤੇ ਉਦੋਂ ਫਿਰ ਇਹ ਚੀਜ਼ ਵੀ ਮਹਿਸੂਸ ਹੁੰਦੀ ਸੀ ਵੀ ਇੱਕ ਥੋੜ੍ਹਾ ਜਿਹਾ ਰੱਬ ਨਾਲ ਵੀ ਐਂ ਹੁੰਦਾ ਸੀ ਵੀ ਉਹਦਾ ਇੱਕ ਵਾਰੀ ਰੋਣ ਕਰਕੇ ਉਹਦੀ ਸੁਣੀ ਗਈ ਹੈ ਨਾ। ਤਾਂ ਮੈਂ ਵੀ ਤੁਹਾਡੇ ਰੋਜ਼ ਬਚਪਨ ਤੋਂ ਲੈ ਕੇ ਮੰਮੀ ਨੇ ਜਿਵੇਂ ਸਿਖਾਇਆ ਸੀ ਵੀ ਅਰਦਾਸ ਕਰਦੇ ਹੁੰਦੇ ਸੀਗੇ ਵੀ ਤੂੰ ਅਰਦਾਸ ਇਹ ਕਰਿਆ ਕਰਨੀ ਵੀ ਤੈਨੂੰ ਵੀਰ ਮਿਲੇ, ਹੈ ਨਾ। ਤਾਂ ਮੈਂ ਸੋਚਣਾ ਵੀ ਫਿਰ ਮੈਂ ਵੀ ਤਾਂ ਕਹਿੰਦੇ ਸੀ, ਫਿਰ ਉਹਦੀ ਤਾਂ ਇੱਕ ਸਾਲ ਦੇ ਵਿੱਚ ਵੀ ਇਹ ਸੋਚ ਲਓ ਵੀ ਸੁਣ ਲਈ ਆਪਣੇ, ਫਿਰ ਮੇਰੀ ਕਿਉਂ ਨਹੀਂ ਸੁਣੀ। ਇਹ ਨਹੀਂ ਪਤਾ ਆਪਾਂ ਨੂੰ ਵੀ ਪਰਮਾਤਮਾ ਨੇ ਮੇਰੇ ਬਾਰੇ ਕੀ ਸੋਚ ਰੱਖਿਆ ਜਾਂ ਕੀ ਨਹੀਂ, ਹੈ ਨਾ। ਪਰ ਬਚਪਨ ਤੋਂ ਲੈ ਕੇ ਵੀ ਮਹਿਸੂਸ ਜ਼ਰੂਰ ਕਰਦੇ ਸੀ ਇਹ ਗੱਲਾਂ ਨੂੰ। ਜਿਵੇਂ ਅਸੀਂ ਕੁਲਦੀਪ ਮਾਣਕ ਦਾ ਇੱਕ ਗੀਤ ਸੁਣਿਆ ਕਰਦੇ ਸੀ ਵੀ ਇੱਕ ਵੀਰ ਦੇ ਰੱਬਾ, ਉਹ ਵੀ ਬਹੁਤ ਸੁਣਿਆ ਕਰਦੇ ਸੀ। ਤੇ ਕਦੇ ਕਦੇ ਘਰ ਦੇ ਵਿੱਚ ਜਦੋਂ ਇਕੱਲੇ ਹੁੰਦੇ ਸੀ ਤਾਂ ਇਹ ਚੀਜ਼ ਵੀ ਮਹਿਸੂਸ ਹੁੰਦੀ ਸੀ ਵੀ ਜਦੋਂ ਆਪਦੇ ਆਂਢ ਗੁਆਂਢ 'ਚ ਨਾ ਭੈਣ ਭਰਾ ਜਿਹਦੇ ਵੀ ਕਿਸੇ ਤੋਂ ਮੁੰਡੇ ਤੇ ਕੁੜੀ ਇਕੱਠੇ ਸੀ, ਉਹਨਾਂ ਨੂੰ ਲੜਦੇ ਮਾਰਦੇ ਕੁੱਟਦੇ ਇੱਕ ਦੂਜੇ ਨੂੰ ਸ਼ਰਾਰਤਾਂ ਕਰਦੇ ਦੇਖਣਾ, ਉਦੋਂ ਵੀ ਐਂ ਲੱਗਦਾ ਹੁੰਦਾ ਸੀ ਵੀ ਲੜਨ ਨੂੰ ਵੀ ਚਾਹੀਦਾ ਘਰੇ, ਵੀ ਭਰਾ ਹੋਵੇ ਨਾ, ਲੜਾਈ ਵੀ ਕਰੀਏ।
ਹੁਣ ਵੀ ਤੁਹਾਡੀਆਂ ਅੱਖਾਂ ਭਰ ਆਈਆਂ।
ਹਾਂਜੀ, ਇਹ ਬਚਪਨ ਤੋਂ ਲੈ ਕੇ ਇਹ ਚੀਜ਼ਾਂ ਵੀ ਲੋੜ ਮਹਿਸੂਸ ਹੁੰਦੀ ਸੀ, ਹਮੇਸ਼ਾ ਹੀ ਹੁੰਦੀ ਸੀ।
ਤੇ ਜਦੋਂ ਰੱਖੜੀ ਆਉਂਦੀ ਸੀ ਉਦੋਂ ਫਿਰ?
ਹਾਂ, ਉਹ ਦਿਨ ਤਾਂ ਥੋੜਾ ਜਿਹਾ ਜ਼ਿਆਦਾ ਮਹਿਸੂਸ ਹੁੰਦਾ ਸੀਗਾ। ਪਰ ਸੀਗੇ ਮੇਰੇ ਚਾਚੇ ਦੇ ਮੁੰਡੇ ਸੀਗੇ, ਪੰਜ ਭਰਾ ਹੈ ਮੇਰੇ, ਤੇ ਉਹ ਬਸ ਉਹ ਪਹਿਲਾਂ ਕਹਿ ਦਿੰਦੇ ਸੀਗੇ ਤੇ ਫਿਰ ਉਹ ਜਦੋਂ ਕਹਿ ਦਿੰਦੇ ਸੀ ਮੈਂ ਲੈ ਆਉਂਦੇ ਸੀ ਰੱਖੜੀ, ਫਿਰ ਉਹਨਾਂ ਦੇ ਬੰਨੇ ਆਉਂਦੇ ਸੀ। ਕਈ ਵਾਰ ਇਸ ਤਰ੍ਹਾਂ ਦਾ ਮਾਹੌਲ ਵੀ ਹੁੰਦਾ ਸੀ ਵੀ ਥੋੜੇ ਬਹੁਤੇ ਲੜੇ ਹੁੰਦੇ ਹੁੰਦੇ ਸੀ ਆਂਢ ਗੁਆਂਢ 'ਚ, ਤਾਂ ਉਹ ਕਹਿ ਦਿੰਦੇ ਸੀ ਅੱਜ ਨਹੀਂ ਇਹਨਾਂ ਨੇ ਬਣਾਉਣੀ, ਐਂ ਵੀ ਕਹਿ ਦਿੰਦੇ ਸੀ, ਪਰ ਉਦੋਂ ਵਾਪਸ ਵੀ ਲੈ ਆਈਆਂ ਸੀ ਘਰੇ।
ਆਪਦਾ ਆਪਣਾ ਭਲਾਂ ਦੀ ਲੜਾਈ ਹੁੰਦਾ, ਭਲਾਂ ਦੀ ਕੁਛ ਵੀ ਹੁੰਦਾ, ਰੱਖੜੀ ਤਾਂ ਹਨਾ।
ਹਾਂ ਹਾਂ, ਹਰ ਮੌਕੇ 'ਤੇ ਖੜਦਾ ਜ਼ਰੂਰ ਹੈ।
ਹੂੰ
ਇਹ ਚੀਜ਼ਾਂ ਮਹਿਸੂਸ ਜ਼ਰੂਰ ਕੀਤੀਆਂ ਵੀ ਔਖੇ ਸੌਖੇ ਵੇਲੇ 'ਤੇ ਖੜਦਾ ਜ਼ਰੂਰ ਹੈ ਨਾਲ।
ਹੂੰ। ਤੇ ਜਦੋਂ ਰਿਸ਼ਤੇਦਾਰ ਤਾਨੇ ਦਿੰਦੇ ਸੀ, ਤੁਸੀਂ ਕਿਹਾ ਵੀ ਰਿਸ਼ਤੇਦਾਰ ਬਹੁਤ ਕੁਝ ਕਹਿੰਦੇ ਸੀ ਵੀ ਇਹ ਤੇਰੇ ਕਿਹੜਾ ਕੰਮ ਕਰ ਦੂਗੀ, ਤੁਸੀਂ ਫਿਰ ਉਹ ਕੰਮ ਉਹਨਾਂ ਨੂੰ ਦਿਖਾਉਣ ਦੇ ਲਈ ਕੰਮ ਵੀ ਕੀਤੇ, ਤੇ ਆਪਣੇ ਮਨ ਚ ਆਉਂਦਾ ਨਹੀਂ ਸੀਗਾ ਵੀ ਮੈਨੂੰ ਕਿਹੜੀ ਘਾਟ ਹੈ, ਵੀ ਮੈਂ ਵੀ ਤਾਂ ਆਮ ਉਸੇ ਇਨਸਾਨ ਹੈ, ਉਹੋ ਜਿਹਾ ਸਰੀਰ ਹੈ ਮੇਰਾ, ਉਹੋ ਜਿਹਾ ਮੇਰਾ ਮਨ ਹੈ, ਵੀ ਮੈਨੂੰ ਕਿਉਂ ਲੋਕ ਘੱਟ ਸਮਝਦੇ, ਆਉਂਦਾ ਸੀ ਮਨ ਚ?
ਹਾਂ, ਕਰਦੇ ਸੀ। ਹਾਂ ਹਾਂ ਹਾਂ, ਆਉਂਦਾ ਤਾਂ ਸੀ। ਇਹ ਚੀਜ਼ ਮੈਨੂੰ ਅੱਜ ਤੱਕ ਨਹੀਂ ਸਮਝ ਲੱਗੀ ਵੀ ਕਿਉਂ ਐ ਸਮਝਿਆ ਜਾਂਦਾ ਹੈਗਾ।
ਹੂੰ ਹੂੰ
ਸੁਣਦੇ ਆਏ, ਹੁਣ ਵੀ ਐ ਸੋਚਦੇ ਵੀ ਜ਼ਮਾਨੇ ਨੇ ਤਰੱਕੀ ਕਰ ਲਈ, ਕਹਿ ਦਿੰਦੇ ਆ, ਨਹੀਂ ਫਰਕ ਮੁੰਡੇ ਕੁੜੀਆਂ 'ਚ, ਪਰ ਫਿਰ ਵੀ ਸੋਚ ਵੀ ਕਦੇ ਨਾ ਕਦੇ ਲੋਕ ਕਹਿ ਦਿੰਦੇ ਆ ਹੈ ਨਾ ਵੀ ਫਰਕ ਹੈਗਾ, ਹੋਣਾ ਚਾਹੀਦਾ ਮੁੰਡਾ।
ਹੂੰ ਹੂੰ ਹੂੰ।
ਇਹ ਚੀਜ਼ਾਂ ਮੈਨੂੰ ਲੱਗਦੀਆਂ ਸੀ।
ਤੇ ਫਿਰ ਕਦੇ ਐ ਨਹੀਂ ਹੋਇਆ ਵੀ ਗੁੱਸਾ ਆਇਆ ਹੋਵੇ ਰਿਸ਼ਤੇਦਾਰਾਂ ਤੇ, ਜਿਹੜੇ ਕਈ ਵਾਰੀ ਕੋਲੇ ਬੈਠੇ ਤੋਂ ਹੀ ਆ ਕੇ ਮਾਪਿਆਂ ਨੂੰ ਕਹਿਣ ਲੱਗ ਜਾਂਦੇ ਵੀ ਹੁਣ ਤੁਹਾਡੇ ਤਾਂ ਕੁੜੀ ਐ, ਤੇ ਐ ਨਹੀਂ ਸੀ ਕਰਦਾ ਮੈਂ ਮਾਰਾਂ ਡਲਾ ਚੱਕ ਇਹਨਾਂ ਤੇ?
ਹਾਂ ਹਾਂ ਹਾਂ। ਨਹੀਂ, ਗੁੱਸਾ ਤਾਂ ਆਉਂਦਾ ਸੀ।
ਹੂੰ
ਗੁੱਸਾ ਆਉਂਦਾ ਸੀ, ਪਰ ਵੀ ਕੁਛ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਆਪਾਂ ਮੁੱਲ ਵੀ ਨਹੀਂ ਕਿਤੋਂ ਲੈ ਸਕਦੇ ਹੁੰਦੇ, ਉਹ ਆਪਣੀ ਕਿਸਮਤ 'ਤੇ ਹੁੰਦੀਆਂ ਵੀ ਪਰਮਾਤਮਾ ਨੇ ਦੇਣੀ ਹੁੰਦੀ ਹੈ।
ਹੂੰ ਹੂੰ ਹੂੰ। ਨਹੀਂ, ਤੁਸੀਂ ਥੋੜਾ ਜਿਹਾ ਡਿਟੇਲ ਨਾਲ ਦੱਸੋ ਵੀ ਜਦੋਂ ਕਈ ਵਾਰ ਕੋਈ ਐ ਹੋਇਆ ਕਦੇ ਕੋਈ ਇਹੋ ਜਿਹੀ ਵੀ ਘਟਨਾ ਵੀ ਕੋਈ ਰਿਸ਼ਤੇਦਾਰ ਆਏ ਹੋਣ, ਤੁਸੀਂ ਵੀ ਕੋਲੇ ਫਿਰਦੇ ਹੋ, ਤੁਹਾਡੇ ਮਾਪਿਆਂ ਨੂੰ ਕਹਿੰਦੇ ਹੋਣ ਵੀ ਉਦੋਂ ਫਿਰ ਕਿਵੇਂ ਦਾ ਲੱਗਦਾ ਹੁੰਦਾ ਸੀ, ਵੀ ਕੌਣ ਆ ਕੇ ਕਹਿੰਦਾ ਹੁੰਦਾ ਸੀ, ਇਹ ਜ਼ਰੂਰ ਦੱਸੋ।
ਦੇਖੋ, ਰਿਸ਼ਤੇਦਾਰ ਇਸ ਤਰ੍ਹਾਂ ਦੇ ਵੀ ਸੀਗੇ ਸਾਡੇ ਘਰ ਵਿੱਚ ਵੀ ਜਦੋਂ ਸਾਡਾ ਵੀ ਘਰ ਕਾਫੀ ਖੁੱਲ੍ਹਾ ਡੁੱਲਾ ਅਤੇ ਵੱਡਾ ਸੀ, ਤਾਂ ਉਦੋਂ ਕਹਿ ਵੀ ਦਿੰਦੇ ਸੀ ਵੀ ਇੰਨਾ ਵੱਡਾ ਘਰ ਤੁਸੀਂ ਕੀ ਕਰਨਾ, ਤੁਹਾਡਾ ਤਾਂ ਐਂ ਨਹੀਂ ਪਤਾ ਵੀ ਦੂਜਿਆਂ ਦੇ ਕੰਮ ਆ ਜਾਣਾ ਜਾਂ ਕੋਈ ਜਿਹੜਾ ਬੋਲਦਾ ਹੋਊਗਾ ਉਹ ਸਾਂਭ ਲਊਗਾ।
ਹੂੰ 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 ਹੂੰ
ਤਾਂ ਉਦੋਂ ਗੁੱਸਾ ਤਾਂ ਆਉਂਦਾ ਸੀ ਇਹ ਚੀਜ਼ ਦਾ, ਪਰ ਸੋਚਿਆ ਸੀਗਾ ਵੀ ਨਹੀਂ, ਐਂ ਨਾ ਤਾਂ ਵੀ ਕਿਸੇ ਨੂੰ ਹੋਰ ਸਾਂਭਣ ਦੇਣਾ, ਵੀ ਆਪ ਹੀ ਜਿੰਨੀ ਕੁ ਮੇਰੀ ਕੋਸ਼ਿਸ਼ ਸੀ ਵੀ ਨਹੀਂ, ਆਪ ਹੀ ਰਹੂੰਗੀ ਮੈਂ ਇੱਥੇ ਨਾਲ।
ਹੂੰ ਹੂੰ
ਵੀ ਮੈਂ ਸੋਚਿਆ, ਕਹਿੰਦੇ ਸੀ ਵੀ ਜਦੋਂ ਕੁੜੀ ਜਿਨ੍ਹਾਂ ਦੇ ਮੁੰਡਾ ਹੈ ਗਾ ਉਹ ਵਿਆਹ ਕੇ ਤੁਰ ਜਾਂਦੀਆਂ ਅਤੇ ਘਰ ਨੂੰ ਤਾਂ ਜਿੰਦਰੇ ਲੱਗ ਜਾਂਦੇ ਮਾਤਾ ਪਿਤਾ ਤੋਂ ਬਾਅਦ।
ਹੂੰ
ਉਹ ਚੀਜ਼ ਵੀ ਮੈਂ ਸੋਚੀ ਸੀ ਵੀ ਨਹੀਂ ਲੱਗਣਾ, ਕਦੇ ਨਹੀਂ ਲੱਗੂਗਾ, ਰਹੂੰਗੀ ਮੈਂ ਇੱਥੇ ਹੀ ਰਹੂੰਗੀ ਉਹਨਾਂ ਦੇ ਕੋਲ।
ਹੂੰ ਹੂੰ ਹੂੰ
ਇਹ ਬਚਪਨ ਤੋਂ ਹੀ ਸੋਚ ਲਿਆ ਸੀਗਾ ਵੀ ਮੈਂ ਨਹੀਂ ਜਾਂਦੀ ਛੱਡ ਕੇ, ਅਤੇ ਹੁਣ ਤੱਕ ਰਹਿ ਵੀ ਰਹੇ ਹਾਂ, ਨਾਲ ਹੀ ਰਹਿ ਰਹੇ ਹਾਂ, ਨਹੀਂ ਛੱਡਿਆ ਹੁਣ ਤੱਕ ਕੋਈ ਸਾਥ।
ਹੂੰ ਹੂੰ। ਜਿਵੇਂ ਆਪਾਂ ਵੇਖਦੇ ਹਾਂ ਵੀ ਜਦੋਂ ਪ੍ਰੋਪਰ ਕੱਲੀ ਕੁੜੀ ਹੁੰਦੀ ਹੈ, ਉਹਦੇ ਕੋਲੇ ਪ੍ਰਾਪਰਟੀ ਵੀ ਹੋਵੇ, ਗਰੀਬਾਂ ਦੀ ਕੁੜੀ ਨੂੰ ਤਾਂ ਕੱਲੀ ਨੂੰ ਕੋਈ ਨਹੀਂ ਵੇਖਦਾ।
ਹੂੰ। ਹਾਂ।
ਜੇਕਰ ਕੁੜੀ ਦੇ ਕੋਲੇ ਪੈਸਾ ਵੀ ਹੋਵੇ ਤੇ ਫਿਰ ਸਾਜ਼ਿਸ਼ਾਂ ਵੀ ਹੋਣ ਲੱਗ ਜਾਂਦੀਆਂ ਵੀ ਆਪਾਂ ਕਿਵੇਂ ਨਾ ਕਿਵੇਂ ਕੁੜੀ ਨੂੰ ਪਾਸੇ ਕਰੀਏ ਤੇ ਆਪਾਂ ਸਾਰੀ ਪ੍ਰਾਪਰਟੀ, ਇਹ ਵੀ ਇਹੋ ਜਿਹਾ ਕੁਝ ਹੋਇਆ?
ਉਹ ਬਾਹਲੀਆਂ ਡੂੰਘੀਆਂ ਸਾਜ਼ਿਸ਼ਾਂ ਵਾਲੇ ਤਾਂ ਕੋਈ ਹੈ ਨਹੀਂ ਸੀ, ਨੋਰਮਲ ਜਿਹਾ ਛੋਟੇ ਮੋਟੇ ਬਸ ਚੱਲਦੀਆਂ ਰਹਿੰਦੀਆਂ ਸੀ ਗੱਲਾਂ, ਲੜਾਈਆਂ ਜਾਂ ਰੁੱਸ ਰਸਾਈਆਂ ਜਿਹੀਆਂ ਚੱਲਦੀਆਂ ਰਹਿੰਦੀਆਂ ਸੀ ਵੀ ਜਿਵੇਂ ਕਹਿ ਲਓ ਵੀ ਮਨ ਦੇ ਅੰਦਰੋਂ ਈਰਖਾ ਜੀ, ਈਰਖਾ ਜੀ ਲੋਕਾਂ 'ਚ ਜ਼ਰੂਰ ਹੁੰਦੀ ਸੀਗੀ ਵੀ ਇੱਕ ਤਾਂ ਪ੍ਰੋਪਰਟੀ ਆਉਂਦੀ, ਬਸ ਉਹ ਚੀਜ਼ ਚੁੱਭਦੀ ਸੀ ਲੋਕਾਂ ਦੇ, ਈਰਖਾ ਜੀ 'ਚ ਰਹਿੰਦੇ ਸੀ।
ਹੂੰ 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 ਕਈ ਵੀ ਪ੍ਰਾਪਰਟੀ ਹੋਣਾ, ਪੈਸਾ ਹੋਣਾ ਹੀ ਤੁਹਾਡੇ ਲਈ ਵੀ ਸਭ ਤੋਂ ਵੱਡਾ ਨੁਕਸਾਨਦੇਹ ਹੋ ਗਿਆ ਨਾ।
ਹਾਂ, ਤਾਂ ਮੈਨੂੰ ਕਈ ਵਾਰ ਕਹਿ ਦਿੰਦੇ ਸੀ ਤੈਨੂੰ ਤੁਸੀਂ ਹੰਕਾਰਦੇ ਆ, ਤੈਨੂੰ ਪ੍ਰੋਪਰਟੀ ਆਉਂਦੀ ਹੈ।
ਹੂੰ
ਕਿ ਮੈਂ ਵੀ ਕਹਿੰਦੇ ਸੀ, ਮੈਂ ਕਹਿੰਦੀ ਸੀ ਵੀ ਜਿਸ ਤਰ੍ਹਾਂ ਦੀ ਮੈਨੂੰ ਆਉਂਦੀ ਆ ਉਸ ਤਰ੍ਹਾਂ ਦੀ ਕਿਸੇ ਨੂੰ ਨਾ ਆਵੇ।
ਹੂੰ
ਕਿ ਮੈਂ ਨਹੀਂ ਚਾਹੁੰਦੀ ਸੀ ਵੀ ਮੈਨੂੰ ਆਵੇ, ਮੈਂ ਕਹਿੰਦੀ ਸੀ ਵੀ ਚਲੋ ਮੇਰੇ ਨਾਲ ਦਾ ਕੋਈ ਹੋਵੇ।
ਹੂੰ
ਇਹ ਚੀਜ਼ ਮੈਂ ਕਹਿੰਦੀ ਸੀ ਵੀ ਨਹੀਂ, ਮੈਂ ਨਹੀਂ ਚਾਹੁੰਦੀ ਸੀ ਵੀ ਮੈਨੂੰ ਕੋਈ ਇਹੋ ਜਿਹੀ ਖੁਸ਼ੀ ਨਹੀਂ ਸੀਗੀ।
ਹੂੰ
ਮੈਂ ਕਹਿੰਦੀ ਸੀ ਨਹੀਂ, ਮੇਰੇ ਨਾਲ ਦਾ ਹੋਣਾ ਜ਼ਰੂਰੀ ਸੀ।
ਹੂੰ
ਮੈਨੂੰ ਭਾਵੇਂ ਕੁਛ ਨਾ ਆਉਂਦਾ ਹੁੰਦਾ, ਬਸ ਉਹ ਆਪਦੇ ਘਰ 'ਚ ਹੁੰਦਾ, ਆਉਂਦਾ ਜਾਂਦਾ ਮੇਰੇ ਨਾਲ।
ਹੂੰ ਹੁਣ ਤੁਸੀਂ ਆਪਦੇ ਪੇਰੈਂਟਸ ਦੀ ਦੇਖਭਾਲ ਤੁਸੀਂ ਆਪ ਹੀ ਕਰਦੇ ਹੋ?
ਹਾਂਜੀ, 2016 'ਚ ਮੇਰੀ ਮੰਮੀ ਦੀ ਡੈਥ ਹੋ ਗਈ ਸੀ।
ਹੂੰ
ਉਹਨਾਂ ਨੂੰ ਕੈਂਸਰ ਦੀ ਬਿਮਾਰੀ ਸੀ।
ਹੂੰ
ਤਾਂ 8 ਮਹੀਨੇ ਟਰੀਟਮੈਂਟ ਚੱਲਿਆ ਸੀ ਉਹਨਾਂ ਦਾ ਫਰੀਦਕੋਟ ਮੈਡੀਕਲ 'ਚ।
ਹੂੰ ਹੂੰ
ਉਦੋਂ ਉਹਨਾਂ ਦੀ ਸਾਂਭ ਸੰਭਾਲ ਵੀ ਕੀਤੀ।
ਹੂੰ
ਹੋਸਪਿਟਲ 'ਚੋਂ ਵਾਪਸ ਆਏ ਤਾਂ ਫਿਰ ਉਹ ਡਾਕਟਰ ਨੇ ਜਵਾਬ ਹੀ ਦਿੱਤਾ ਸੀਗਾ। ਤਾਂ ਵਾਪਸ ਆ ਕੇ ਉਹ ਬਿਸਤਰ 'ਤੇ ਵੀ ਰਹੇ ਆ 15 ਤੋਂ 20 ਦਿਨ।
ਹੂੰ
ਉਦੋਂ ਵੀ ਉਹਨਾਂ ਦੀ ਪੂਰੀ ਸਾਂਭ ਸੰਭਾਲ ਕੀਤੀ।
ਹੂੰ ਸਗੋਂ ਮੁੰਡੇ ਨਹੀਂ ਕਰਦੇ ਇੰਨੀ।
ਤਾਂ ਮੈਂ ਨਹੀਂ, ਇਹ ਤਾਂ ਚੀਜ਼ ਮੈਂ ਵੀ ਦੇਖੀ ਆ ਵੀ ਮੰਜੇ 'ਤੇ ਪਿਆ ਨੂੰ ਸਾਂਭਣਾ ਸਭ ਤੋਂ ਵੱਡੀ ਗੱਲ ਹੁੰਦੀ ਆ।
ਹੂੰ
ਤਾਂ ਮੈਂ ਇੰਨੀ ਕੁ ਸਾਂਭ ਸੰਭਾਲ ਕੀਤੀ ਸੀ ਵੀ ਜਦੋਂ ਲਾਸਟ 'ਤੇ ਡਾਕਟਰ ਨੂੰ ਬੁਲਾਇਆ ਸੀ, ਜਦੋਂ ਉਹਨਾਂ ਦੀ ਡੈਥ ਹੋ ਗਈ ਸੀ ਸ਼ਾਮ ਨੂੰ, ਡਾਕਟਰ ਨੂੰ ਬੁਲਾਇਆ ਚੈੱਕਅਪ ਦੇ ਲਈ ਵੀ ਕੀ ਹੋਇਆ ਗਾ।
ਹੂੰ ਹੂੰ
ਜਦੋਂ ਉਹਨਾਂ ਨੇ ਕਹਿ ਤਾ ਵੀ ਇਹਨਾਂ ਦੀ ਡੈਥ ਹੋ ਗਈ, ਉਹਨਾਂ ਨੇ ਇਹ ਚੀਜ਼ ਬਾਕੀ ਲੋਕਾਂ ਕੋਲ ਕਹੀ ਸੀ ਬਾਅਦ 'ਚ, ਕਹਿੰਦੇ ਵੀ ਜਿਹੜਾ ਮਰੀਜ਼ ਇੰਨੇ ਦਿਨਾਂ ਤੋਂ ਮੰਜੇ 'ਤੇ ਪਿਆ ਹੋਵੇ ਨਾ, ਵੀ ਹੋਵੇ ਨਾ ਹੋਵੇ ਉਹਦੇ ਕੱਪੜਿਆਂ 'ਚੋਂ ਜਾਂ ਬਿਸਤਰੇ 'ਚੋਂ ਸਮੈਲ ਹੋਣ ਲੱਗ ਜਾਂਦੀ ਹੈ। ਕਹਿੰਦੇ ਸਾਂਭ ਸੰਭਾਲ ਵਧੀਆ ਸੀ ਕਿ ਸਾਨੂੰ ਐਂ ਨਹੀਂ ਲੱਗਿਆ ਵੀ ਉਹਨਾਂ ਦੇ ਕੱਪੜਿਆਂ 'ਚੋਂ ਜਾਂ ਕਿਸੇ ਚੀਜ਼ 'ਚੋਂ ਵੀ ਕੁੜੀ ਨੇ ਸੰਭਾਈ ਕੀਤੀ ਹੈ, ਕਿਉਂਕਿ ਮੈਂ ਉਹਨਾਂ ਦਾ ਡੇਲੀ ਬਿਸਤਰਾ ਚੇਂਜ ਕਰਦੇ ਸੀ, ਡੇਲੀ ਕੱਪੜੇ ਚੇਂਜ ਕਰਦੇ ਸੀ ਬਿਸਤਰ 'ਤੇ ਪਈ।
ਹੂੰ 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 ਤੇ ਜਦੋਂ ਫਿਰ ਤੁਸੀਂ ਆਪਣੇ ਜਦੋਂ ਤੁਹਾਡਾ ਵਿਆਹ ਹੁੰਦਾ ਹੈ, ਫਿਰ ਤੁਸੀਂ ਆਪਣੇ ਹਸਬੰਡ ਨੂੰ ਕਿਹਾ ਹੋਣਾ ਵੀ ਭਾਈ ਇਹ ਕੰਡੀਸ਼ਨ ਹੀ ਰੱਖੀ ਹੋਣੀ ਹੈ, ਮੁੰਡੇ ਲਈ ਵੀ ਸਹੁਰੇ ਘਰੇ ਆ ਕੇ ਰਹਿਣਾ ਬਹੁਤ ਔਖਾ ਹੁੰਦਾ, ਤੇ ਉਹ ਫਿਰ ਕਿਵੇਂ ਮੈਨੇਜ ਕਰਦੇ?
ਨਹੀਂ, ਉਹਨਾਂ ਨੂੰ ਕਦੇ ਇਹ ਚੀਜ਼ ਮਹਿਸੂਸ ਹੋਣ ਹੀ ਨਹੀਂ ਦਿੱਤੀ ਸੀ ਵੀ ਕਦੇ ਆਏ ਨਹੀਂ ਮਹਿਸੂਸ ਕਰਨ ਦਿੱਤਾ ਵੀ ਸਹੁਰੇ ਘਰ ਹੈ।
ਹੂੰ ਹੂੰ
ਵੀ ਇਹ ਚੀਜ਼ ਨਾ ਤਾਂ ਮੇਰੇ ਘਰਦਿਆਂ ਨੇ ਮਹਿਸੂਸ ਹੋਣ ਦਿੱਤੀ, ਨਾ ਮੈਂ ਹੋਣ ਦਿੱਤੀ। ਬਸ ਇੰਨਾ ਕਹਿੰਦੇ ਹੁੰਦੇ ਆ ਵੀ ਦੋ ਘਰ ਆ, ਇੱਕ ਉੱਥੇ ਆ, ਇੱਕ ਇੱਥੇ ਆ।
ਹੂੰ
ਆਹ ਚੀਜ਼ ਨਹੀਂ ਅਸੀਂ ਕਦੇ ਵੀ ਮਨ 'ਚ ਲਿਆਂਦੀ ਵੀ ਆਹ ਸਹੁਰੇ ਘਰ ਹੈ।
ਹੂੰ
ਬਸ ਇਹ ਚੀਜ਼ ਮੰਨਦੇ ਹੁੰਦੇ ਵੀ ਸਾਡੇ ਦੋ ਘਰ ਹੈ, ਅਸੀਂ ਇੱਥੇ ਰਹਿ ਰਹੇ ਹਾਂ, ਕਦੇ ਮਨ ਕਰਦਾ ਉੱਥੇ ਚਲੇ ਜਾਂਦੇ ਹਾਂ।
ਹੂੰ ਹੂੰ
ਸਹੁਰਿਆਂ ਵਾਲੀ ਗੱਲ ਉਹਨਾਂ ਨੂੰ ਅਸੀਂ ਮਹਿਸੂਸ ਹੀ ਨਹੀਂ ਹੋਣ ਦਿੰਦੇ। ਉਹਨਾਂ ਨੂੰ ਇੰਨੇ ਵਧੀਆ ਰਹਿੰਦੇ ਵੀ ਉਹਨਾਂ ਨੂੰ ਲੱਗਦਾ ਹੀ ਨਹੀਂ ਵੀ ਮੈਂ ਆਪਦੇ ਸਹੁਰੇ ਘਰ ਰਹਿ ਰਿਹਾ।
ਹੂੰ
ਬਾਕੀ ਮੇਰੇ ਵੀ ਫਾਦਰ ਦੇ ਲਈ ਬਹੁਤ ਵਧੀਆ। ਹੁਣ ਮੇਰੀ ਮਦਰ ਦੀ ਡੈਥ ਹੋਈ, ਉਸ ਤੋਂ ਬਾਅਦ ਮੇਰੇ ਫਾਦਰ ਡਿਪਰੈਸ਼ਨ 'ਚ ਚਲੇ ਗਏ ਸੀ।
ਹੂੰ
ਡਿਪਰੈਸ਼ਨ 'ਚ ਹੋਣ ਤੋਂ ਬਾਅਦ ਇਹਨਾਂ ਦੇ ਦਿਮਾਗ ਦੇ ਸੈੱਲ ਵੀਕ ਹੋ ਗਏ ਸੀ। ਇਹਨਾਂ ਨੂੰ ਹਫ਼ਤਾ ਤੋਂ ਹਫ਼ਤੇ ਕੁਛ ਸੁਰਤ ਨਹੀਂ ਰਹੀ ਸੀਗੀ। ਉਦੋਂ ਫਿਰ ਮੇਰੇ ਹਸਬੈਂਡ ਇਹਨਾਂ ਦੇ ਕੱਪੜੇ ਵਗੈਰਾ ਬਦਲ ਦਿੰਦੇ ਸੀ ਤੇ ਅਸੀਂ ਪੂਰੀ ਸਾਂਭ ਸੰਭਾਲ ਕਰਦੇ ਸੀਗੇ।
ਉਹਨਾਂ ਨੇ ਵੀ ਬੇਟੇ ਦਾ ਫਰਜ਼ ਪੂਰਾ ਵਧੀਆ ਨਿਭਾਇਆ।
ਵੀ ਕਦੇ ਐਂ ਨਹੀਂ ਕੀਤਾ ਸੀ, ਇਹਨਾਂ ਨੂੰ ਟੋਇਲਟ ਬਾਥਰੂਮ ਦਾ ਪਤਾ ਨਹੀਂ ਲੱਗਦਾ ਸੀ। ਤੇ ਫਿਰ ਵੀ ਮੰਮੀ ਦੀ ਸਾਂਭ ਸੰਭਾਲ ਤਾਂ ਮੈਂ ਕਰਦੀ ਸੀ ਤੇ ਫਿਰ ਬੰਦਿਆਂ ਦੇ ਕੱਪੜੇ ਵਗੈਰਾ ਬਦਲਣੇ ਬੰਦਿਆਂ ਦਾ ਕੰਮ ਹੁੰਦਾ ਹੈਗਾ, ਇਸੇ ਲਈ ਫਿਰ ਉਹ ਕਰਦੇ ਸੀ ਸਾਂਭ ਸੰਭਾਲ ਪੂਰੀ। ਤੇ ਮੈਨੂੰ ਇਹ ਕਦੇ ਉਹਨਾਂ ਦੇ ਹੁੰਦਿਆਂ ਨਹੀਂ, ਮੈਨੂੰ ਉਸ ਟਾਈਮ ਮੈਨੂੰ ਜਮਾ ਨਹੀਂ ਲੱਗਿਆ ਗਾ ਇਹ।
ਉਦੋਂ ਇਹ ਨਹੀਂ ਲੱਗਿਆ ਵੀ ਸ਼ਾਇਦ ਭਰਾ, ਸ਼ਾਇਦ ਐਂ ਲੱਗਦਾ ਹੋਊਗਾ ਵੀ ਜੇ ਭਰਾ ਹੁੰਦਾ ਸ਼ਾਇਦ ਉਹ ਨੱਕ ਵੱਟ ਜਾਂਦਾ ਹਨਾ।
ਉਦੋਂ ਮੈਂ ਇਹ ਚੀਜ਼ ਸੋਚੀ ਵੀ ਜਿਹੜੇ ਹੁਣ ਮੈਂ ਆ, ਮੈਂ ਕਰ ਰਹੀ ਆ, ਮੈਂ ਨਾਲ ਰਹਿ ਰਹੀ ਆ, ਮੈਂ ਸਾਂਭ ਸੰਭਾਲ ਕਰ ਰਹੀ ਆ ਪੂਰੀ, ਤਾਂ ਸਾਡੇ ਇਹਨਾਂ ਦਾ ਜਦੋਂ ਹੁਣ ਇਹ ਕਹਿ ਲਓ ਵੀ ਦਿਮਾਗ ਹੀ ਨਹੀਂ ਸੈੱਟ ਹੈਗਾ, ਲੜ ਵੀ ਪੈਂਦੇ ਆ ਸਾਡੇ ਨਾਲ, ਬੋਲਦੇ ਵੀ ਆ ਸਾਨੂੰ ਹਨਾ। ਤਾਂ ਉਦੋਂ ਮੈਂ ਸੋਚਦੀ ਵੀ ਜੇ ਨੂੰਹ ਹੁੰਦੀ ਤਾਂ ਉਹ ਸੁਣਦੀ ਨਹੀਂ ਸੀ, ਉਹ ਨਾਲ ਨਹੀਂ ਰਹਿੰਦੀ ਸੀ, ਤਾਂ ਅਸੀਂ ਫੇਰ ਉਹ ਜਿਹੇ ਹੋ ਜਾਂਦੇ ਹਾਂ। ਤੇ ਪਰ
ਫਿਰ ਇਹ ਨਹੀਂ ਲੱਗਦਾ ਵੀ ਰੱਬ ਜੋ ਕਰਦਾ ਚੰਗਾ ਹੀ ਕਰਦਾ?
ਐਵੇਂ ਵੀ ਦੋਨੇ ਗੱਲਾਂ ਹੀ ਲੱਗਦੀਆਂ। ਇਸ ਟਾਈਮ ਇਹ ਲੱਗਦਾ ਵੀ ਸ਼ਾਇਦ ਉਹ ਨਾ ਸਾਂਭ ਸੰਭਾਲ ਕਰਦੇ, ਮੈਂ ਕਰ ਰਹੀ ਹਾਂ। ਤੇ ਹੁਣ ਤਾਂ ਇਹੀ ਸੋਚਦੇ ਆ ਵੀ ਬਸ ਜਦੋਂ ਤੱਕ ਹੈਗਾ ਜਿੰਨੀ ਸਾਡੀ ਜ਼ਿੰਮੇਵਾਰੀ ਬਣਦੀ ਹੈ ਅਸੀਂ ਪੂਰੀ ਕਰਦੇ ਰਵਾਂਗੇ ਹਨਾ। ਇਸ ਬੰਦੇ ਦਾ ਬੈਠੇ ਦਾ ਹੀ ਆਸਰਾ ਹੁੰਦਾ ਹੈ। ਨਹੀਂ ਆਪ ਨੂੰ ਇਹਨਾਂ ਨੂੰ ਪਤਾ ਲੱਗਦਾ, ਫਿਰ ਵੀ ਅਸੀਂ ਨਾਲ ਰਹਿ ਰਹੇ ਹਾਂ ਤੇ ਪੂਰਾ ਆਪਦੇ ਵੱਲੋਂ ਜਿੰਨਾ ਫਰਜ਼ ਬਣਦਾ ਪੂਰਾ ਕਰ ਰਹੇ ਹਾਂ। ਵੀ ਜਿਹੜਾ ਮੈਂ ਆਪਣੀ ਮਦਰ ਲਈ ਵੀ ਪੂਰਾ ਕੀਤਾ, ਫਾਦਰ ਲਈ ਵੀ ਕਰ ਰਹੇ ਹਾਂ। ਤਾਂ ਬਸ ਇੰਨਾ ਵੀ ਮੈਂ ਇਹ ਚੀਜ਼ ਨਹੀਂ ਮਹਿਸੂਸ ਕਰਦੀ। ਮੈਂ ਪੜ੍ਹੀ ਲਿਖੀ ਸੀ, ਮੈਂ ਗੌਰਮੈਂਟ ਜੋਬ ਅਪਲਾਈ ਕੀਤੀ, ਬਹੁਤ ਵਾਰੀ ਕੀਤੀ ਹੈ, ਨਹੀਂ ਕੋਈ ਉੱਧਰ ਬਣਿਆ। ਤੇ ਆਪਦਾ ਬਿਜ਼ਨਸ ਮੇਰਾ ਵੀ ਕੋਈ ਬੜਾ ਵੱਡਾ ਨਹੀਂ ਕਹਿ ਸਕਦੇ, ਮੇਰਾ ਨਾ ਇੱਕ ਛੋਟਾ ਜਿਹਾ ਕੰਪਿਊਟਰ ਸੈਂਟਰ ਚੱਲ ਰਿਹਾ ਜੈਤੋ ਦੇ ਵਿੱਚ, ਕਦੇ ਚੰਗਾ ਹੁੰਦਾ ਕਦੇ ਮੰਦਾ ਹੁੰਦਾ। ਤੇ ਉੱਥੇ ਮੈਂ ਥੋੜ੍ਹਾ ਟਾਈਮ ਦੇ ਪਾਉਂਦੀ ਹਾਂ, ਕਿਉਂਕਿ ਮੈਂ ਇਹਨਾਂ ਨੂੰ ਇਕੱਲੇ ਨਹੀਂ ਛੱਡਦੀ, ਮੈਂ ਥੋੜ੍ਹੇ ਟਾਈਮ ਲਈ ਜਾਂਦੀ ਹਾਂ, ਫਿਰ ਵਾਪਸ ਆ ਜਾਂਦੀ ਹਾਂ। ਕਦੇ ਕੋਈ ਟੀਚਰ ਰੱਖ ਲੈਂਦੇ ਹਾਂ, ਜੇ ਕੋਈ ਕੰਮ ਮੰਦਾ ਹੁੰਦਾ ਫਿਰ ਮੈਂ ਟੀਚਰ ਹਟਾ ਦਿੰਦੀ ਹਾਂ, ਮੈਂ ਖੁਦ ਪੜ੍ਹਾਈ ਕਰਾਉਂਦੀ ਹਾਂ। ਤੇ ਹੋਰ ਕੁਛ ਬਣ ਸਕੇ ਨਾ ਬਣ ਸਕੇ ਉਹ ਮੈਨੂੰ ਨਹੀਂ ਪਤਾ, ਪਰ ਇੱਕ ਜਿਵੇਂ ਲੋਕ ਕਹਿੰਦੇ ਸੀ ਧੀ ਆ, ਮੈਂ ਪੁੱਤ ਬਣ ਕੇ ਦਿਖਾਤਾ।
ਤੇ ਇੱਕ ਇਕੱਲੀ ਕੁੜੀ ਹੋਣ ਦੇ ਨਾਤੇ ਤੁਹਾਨੂੰ ਜ਼ਿੰਦਗੀ ਬਾਰੇ ਕੀ ਲੱਗਦਾ ਵੀ ਜ਼ਿੰਦਗੀ, ਵੈਸੇ ਤਾਂ ਕੁੜੀਆਂ ਦੀ ਜ਼ਿੰਦਗੀ ਤੋਂ ਹੀ ਔਖੀ ਹੁੰਦੀ ਹੈ, ਤੇ ਇੱਕ ਇਕੱਲੀ ਕੁੜੀ ਦੀ ਜ਼ਿੰਦਗੀ ਕਿਹੋ ਜਿਹੀ ਲੱਗਦੀ?
ਮੁਸ਼ਕਿਲ ਲੱਗਦੀ ਹੈ, ਬਹੁਤ ਮੁਸ਼ਕਿਲ ਲੱਗਦੀ ਹੈ। ਉਹਦੇ ਵਿੱਚ ਆਇਆ ਵੀ ਜੇ ਆਪਾਂ ਨੂੰ ਜੀਵਨ ਸਾਥੀ ਚੰਗਾ ਮਿਲ ਗਿਆ, ਮੰਨ ਲਓ ਚਲੋ ਪਰਮਾਤਮਾ ਨੇ ਆਪਾਂ ਨੂੰ ਉਹ ਚੀਜ਼ ਤੇ ਕਮੀ ਦਿੱਤੀ ਆ ਵੀ ਭਰਾ ਨਹੀਂ ਸੀਗਾ, ਪਰ ਜੇ ਅੱਗੇ ਜਾ ਕੇ ਕੁੜੀ ਨੂੰ ਜੀਵਨ ਸਾਥੀ ਵੀ ਵਧੀਆ ਮਿਲ ਗਿਆ ਨਾ, ਫਿਰ ਵੀ ਜ਼ਿੰਦਗੀ ਥੋੜ੍ਹੀ ਜਿਹੀ ਬਹੁਤ ਬੈਟਰ ਬਣ ਜਾਂਦੀ ਹੈ, ਪਹਿਲਾਂ ਨਾਲੋਂ ਜ਼ਿਆਦਾ ਬੈਟਰ ਬਣ ਜਾਂਦੀ ਹੈ। ਕਿ ਪਹਿਲਾਂ ਜਿਹੜੀਆਂ ਮੁਸ਼ਕਲਾਂ ਆਈਆਂ ਹੁੰਦੀਆਂ, ਜਦੋਂ ਆਪਣੇ ਸਾਥ ਨਾਲ ਆਪਣੇ ਨਾਲ ਖੜਨ ਵਾਲਾ ਬੰਦਾ ਠੀਕ ਹੈ, ਤਾਂ ਫਿਰ ਉਹ ਮੁਸ਼ਕਲਾਂ ਬਹੁਤ ਘੱਟ ਜਾਂਦੀਆਂ। ਤੇ ਮੁਸ਼ਕਲ ਉੱਥੇ ਆ ਜਾਂਦੀ ਜਿੱਥੇ ਕੁੜੀ ਪਹਿਲਾਂ ਤੋਂ ਵੀ ਇਕੱਲੀ ਹੁੰਦੀ ਹੈ, ਪਹਿਲਾਂ ਵੀ ਕਮੀ ਹੁੰਦੀ ਹੈ ਤੇ ਬਾਅਦ 'ਚ ਉਹਨੂੰ ਅਗਲਾ ਬੰਦਾ ਵੀ ਸਹੀ ਨਹੀਂ ਮਿਲਦਾ, ਉੱਥੇ ਫਿਰ ਜ਼ਿੰਦਗੀ ਬਹੁਤ ਮੁਸ਼ਕਲ ਬਣ ਜਾਂਦੀ। ਤਾਂ ਮੈਂ ਇਸ ਗੱਲੋਂ ਕਹੂੰਗੀ ਵੀ ਇਸ ਗੱਲੋਂ ਮੇਰੀ ਜ਼ਿੰਦਗੀ 'ਚ ਹੁਣ ਜੇ ਕੋਈ ਮੁਸ਼ਕਲ ਆਉਂਦੀ ਹੈ ਤਾਂ ਮੇਰੇ ਨਾਲ ਖੜਨ ਵਾਲਾ ਹੈਗਾ, ਤਾਂ ਹੁਣ ਅਸੀਂ ਮੁਸ਼ਕਲ ਨੂੰ ਮੁਸ਼ਕਲ ਨਹੀਂ ਸਮਝਦੇ, ਹਿੰਮਤ ਹੀ ਹੈ ਜੀ, ਹਿੰਮਤ ਪੈਦਾ ਹੁੰਦੀ ਹੈ।
ਪਹਿਲਾਂ ਜਦੋਂ ਕੋਈ ਮੁਸ਼ਕਲਾਂ ਆਉਂਦੀਆਂ ਸੀ, ਸਥਿਤੀਆਂ ਮੁਸ਼ਕਲ ਆਉਂਦੀਆਂ ਸੀ, ਫਿਰ ਉਦੋਂ ਕਿਵੇਂ ਡੀਲ ਕਰਦੇ ਸੀ? ਕਿਉਂਕਿ ਕਈ ਵਾਰੀ ਤਾਂ ਹੁੰਦਾ ਜਿਵੇਂ ਤੁਹਾਡੇ ਫਾਦਰ ਸਾਹਿਬ ਜੌਬ ਕਰਦੇ ਸੀ, 24 ਘੰਟੇ ਉਪਲਬਧ ਵੀ ਨਹੀਂ ਹੋ ਸਕਦੇ ਸੀ ਤੁਹਾਡੇ ਲਈ।
ਹਾਂਜੀ ਹਾਂਜੀ।
ਤੇ ਫਿਰ ਆਪਣੇ ਆਪ ਲੜਨਾ ਸਿੱਖਿਆ ਜਾਂ ਕਿਵੇਂ? ਕੋਈ ਐਸੀ ਘਟਨਾ ਦੱਸੋ ਵੀ ਜਿਹੜੀ ਵੀ ਤੁਹਾਨੂੰ ਐ ਲੱਗਾ ਵੀ ਮੈਂ ਆਪ ਲੜ ਕੇ ਆਪ ਉਸ ਸਥਿਤੀ ਚੋਂ ਨਿਕਲੀ।
ਹਾਂਜੀ, ਮੁਸ਼ਕਲਾਂ ਉਸ ਤਰ੍ਹਾਂ ਦੀਆਂ ਬਹੁਤ ਆਉਂਦੀਆਂ ਸੀ, ਜਿਵੇਂ ਕਿ ਇੱਕ ਕੁੜੀ ਨੂੰ ਮੁਸ਼ਕਲ ਜਦੋਂ ਬਾਹਰ ਪੜ੍ਹਨ ਲੱਗਦੀ ਹੈ, 10ਵੀਂ ਤੱਕ ਤਾਂ ਚਲੋ ਪਿੰਡ ਦੇ ਵਿੱਚ ਪੜ੍ਹਾਈ ਹੋ ਗਈ, ਉਸ ਤੋਂ ਬਾਅਦ ਵੀ ਮੇਰੀ ਅਗਲੀ ਪੜ੍ਹਾਈ ਸਾਰੀ ਇਸ ਸ਼ਹਿਰ ਦੇ ਵਿੱਚ ਲੋਕਲ ਹੀ ਹੋਈ ਹੈ। ਤਾਂ ਉਦੋਂ ਜਦੋਂ ਪੜ੍ਹਨ ਲੱਗਦੇ ਆ ਤਾਂ ਉਸ ਸਮੇਂ ਮੁਸ਼ਕਲਾਂ ਥੋੜ੍ਹੀਆਂ ਜਿਹੀਆਂ ਉਸ ਤਰ੍ਹਾਂ ਦੀਆਂ ਆਉਂਦੀਆਂ ਹੁੰਦੀਆਂ ਵੀ ਕੁੜੀ ਨੂੰ ਕਿਸੇ ਵੱਲੋਂ ਪਰੇਸ਼ਾਨੀ ਆ ਜਾਣੀ, ਜਿਵੇਂ ਕਿ ਆਮ ਕਰਕੇ ਇਕੱਲੀ ਕੁੜੀ ਨੂੰ ਮੁੰਡਿਆਂ ਵੱਲੋਂ ਪਰੇਸ਼ਾਨੀਆਂ ਆ ਜਾਂਦੀਆਂ। ਉਦੋਂ ਫਿਰ ਐਂ ਹੁੰਦਾ ਵੀ ਜੇ ਤਾਂ ਭਰਾ ਹੋਵੇ ਤਾਂ ਉਹਨੂੰ ਦੱਸ ਦਿੰਦੇ ਹਾਂ, ਕਿਉਂਕਿ ਜੇ ਆਪਾਂ ਮਾਤਾ ਪਿਤਾ ਨੂੰ ਦੱਸਦੇ ਹਾਂ ਤਾਂ ਉਹ ਥੋੜ੍ਹੇ ਜਿਹੇ ਜ਼ਿਆਦਾ ਟੈਨਸ਼ਨ ਲੈ ਜਾਂਦੇ। ਮਾਤਾ ਪਿਤਾ ਦੀ ਕੀ ਸੋਚ ਹੁੰਦੀ ਹੈ ਵੀ ਬਸ ਕਿਸੇ ਨਾਲ ਲੜੋ ਬੋਲੋ ਨਾ ਅਤੇ ਆਪਦਾ ਵੀ ਭਾਵੇਂ ਪੜ੍ਹਾਈ ਛੱਡ ਦਿਓ ਅਤੇ ਘਰੇ ਬੈਠ ਜਾਓ, ਉਹ ਕਿਸੇ ਬਹਿਸ ਤੋਂ ਡਰਦੇ ਹੁੰਦੇ ਆ। ਉਸ ਸਮੇਂ ਫਿਰ ਆਪ ਨੂੰ ਥੋੜ੍ਹੀ ਜਿਹੀ ਹਿੰਮਤ ਰੱਖਣੀ ਪੈਂਦੀ ਸੀ। ਕਦੇ ਕਦੇ ਵੀ ਮੈਂ ਆਪਦੀ ਮੰਮੀ ਨਾਲ ਗੱਲ ਸ਼ੇਅਰ ਕਰ ਲੈਣੀ, ਉਹਦੇ ਤੋਂ ਚੰਗੀ ਸਲਾਹ ਲੈ ਲੈਂਦੀ ਸੀ ਵੀ ਉਹ ਵਧੀਆ ਪੜ੍ਹੀ ਲਿਖੀ ਸੀਗੀ, ਉਹ ਤੋਂ ਸਲਾਹ ਲੈ ਲੈਂਦੀ ਸੀ ਅਤੇ ਮੁਸ਼ਕਲਾਂ ਨਾਲ ਫਿਰ ਆਪ ਹੀ ਲੜਦੀ ਸੀ। ਤਾਂ ਫਿਰ ਇਸ ਤਰ੍ਹਾਂ ਦੀਆਂ ਮੁਸ਼ਕਲਾਂ ਮੈਂ ਇਕੱਲੇ ਹੀ ਹੱਲ ਕਰ ਲੈਂਦੀ ਸੀ।
ਤੇ
ਵੀ ਉਹ ਤਾਂ ਉਹ ਨਹੀਂ, ਬਸ ਵੀ ਜਿਵੇਂ ਕਿਸੇ ਨੂੰ ਆਪਾਂ ਤਰੀਕੇ ਨਾਲ ਸਮਝਾ ਤਾ ਤਾਂ ਉਸ ਤਰ੍ਹਾਂ ਬਸ ਵੀ ਜਿਹੜੇ ਸਮਝਣ ਵਾਲੇ ਸਮਝ ਜਾਂਦੇ ਸੀ।
ਕਦੇ ਤੌਣੀ ਤੂਣੀ ਲਾਈ ਹੈ ਕਿਸੇ ਦੀ?
ਅਤੇ ਬਸ ਦੁਬਾਰਾ ਮੈਨੂੰ ਵੀ ਮੈਂ ਆਪ ਹਿੰਮਤ ਕਰੀ, ਆਪ ਲੜਨਾ ਸਿੱਖਿਆ, ਮੈਨੂੰ ਅੱਜ ਤੱਕ ਦੁਬਾਰਾ ਉਸ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਈ। ਕਿ ਮੈਂ ਇੱਕ ਚੀਜ਼ ਦੇਖੀ ਆ ਵੀ ਜੇ ਆਪਾਂ ਸਹੀ ਹਾਂ ਤਾਂ ਆਪਾਂ ਤੁਰੇ ਜਾਂਦੇ ਹਾਂ, ਕੋਈ ਆਪਣੇ ਰਸਤੇ 'ਚ ਖੜ੍ਹ ਕੇ ਨਹੀਂ ਆਪਾਂ ਨੂੰ ਕੁਛ ਕਹਿ ਸਕਦਾ। ਜੇ ਆਪਾਂ ਸਹੀ ਹਾਂ, ਲੋਕ ਰਸਤਾ ਛੱਡ ਕੇ ਪਾਸੇ ਹੋਣਗੇ। ਅਤੇ ਘਰਦਿਆਂ ਨੇ ਇਹ ਚੀਜ਼ ਸਿਖਾਈ ਸੀ ਵੀ ਆਪਦਾ ਨਿਡਰ ਹੋ ਕੇ ਤੁਰੇ ਜਾਓ, ਜਿੱਥੇ ਚਾਰ ਮੁੰਡੇ ਖੜ੍ਹੇ ਆ, ਜੇ ਤੁਸੀਂ ਪੜ੍ਹਨ ਜਾਂਦੇ ਹੋ, ਇਹ ਨਹੀਂ ਵੀ ਘਬਰਾ ਜਾਣਾ ਵੀ ਇਹ ਰਸਤੇ 'ਚ ਖੜ੍ਹੇ ਆ, ਮੈਂ ਕਿਸ ਕਿਸ ਪਾਸੇ ਚਲੇ ਜਾਵਾਂ, ਤੁਸੀਂ ਸਿੱਧੇ ਤੁਰੇ ਜਾਓ, ਆਪੇ ਰਸਤਾ ਛੱਡ ਕੇ ਪਾਸੇ ਹੋ ਜਾਣਗੇ। ਆਪਾਂ ਆਪਦੇ 'ਚ ਇੰਨੀ ਕੁ ਹਿੰਮਤ ਰੱਖੋ ਵੀ ਆਪਾਂ ਨੂੰ ਕੋਈ ਕੁਛ ਨਹੀਂ ਬੋਲ ਸਕਦਾ। ਹਿੰਮਤ ਜ਼ਰੂਰ ਮੈਨੂੰ ਬਚਪਨ ਤੋਂ।
ਇਹ ਤਾਂ ਉਹਨਾਂ ਕੁੜੀਆਂ ਨੂੰ ਵੀ ਜਿਹੜੀਆਂ ਕੁੜੀਆਂ ਇਸੇ ਮਾਹੌਲ ਤੋਂ ਡਰਦੀਆਂ, ਸਕੂਲੋਂ ਹਟ ਜਾਂਦੀਆਂ, ਪੜ੍ਹਨ ਹਟ ਜਾਂਦੀਆਂ, ਉਹਨਾਂ ਨੂੰ ਵੀ ਐਸੇ ਤਰੀਕੇ ਨਾਲ ਹੀ ਲੜਨਾ ਚਾਹੀਦਾ।
ਬਿਲਕੁਲ, ਮੈਂ ਤਾਂ ਇਹੀ ਕਹੂੰਗੀ ਵੀ ਡਰ ਕੇ ਦੇਖੋ, ਡਰ ਕੇ ਘਰੇ ਬੈਠਣ ਨਾਲ ਕੀ ਹੋ ਜੂ, ਹਿੰਮਤ ਤਾਂ ਰੱਖਣੀ ਪੈਣੀ। ਅਤੇ ਹਿੰਮਤ ਮੈਨੂੰ ਬਚਪਨ ਤੋਂ ਹੀ ਪੈਦਾ ਕੀਤੀ ਸੀ ਮੇਰੇ ਘਰਦਿਆਂ ਨੇ ਮੇਰੇ ਵਿੱਚ ਵੀ ਮੈਂ ਮੁਸ਼ਕਲਾਂ ਨੂੰ ਵੱਧ ਤੋਂ ਵੱਧ ਮੈਂ ਪਹਿਲਾਂ ਆਪ ਹੱਲ ਕਰਨਾ ਸਿੱਖਿਆ ਸੀ। ਜਿੱਥੇ ਗੱਲ ਆਪਦੇ ਤੋਂ ਥੋੜ੍ਹੀ ਜਿਹੀ ਅੱਗੇ ਹੋ ਜਾਂਦੀ, ਉੱਥੇ ਜ਼ਰੂਰ ਘਰਦਿਆਂ ਦੀ ਸਲਾਹ ਲੈਂਦੀ ਸੀ, ਨਹੀਂ ਤਾਂ ਜ਼ਿਆਦਾ ਮੁਸ਼ਕਲਾਂ ਮੈਂ ਆਪ ਹੀ ਹੱਲ ਕਰਦੀ ਸੀ।
ਘਰੇ ਫਿਰ ਖੇਤੀ ਦੇ ਕਿਹੜੇ ਕਿਹੜੇ ਕੰਮ ਕੀਤੇ?
ਖੇਤੀ ਦੇ ਮੈਂ ਜਦੋਂ ਮੇਰੇ ਫਾਦਰ ਡਿਊਟੀ 'ਤੇ ਲੱਗੇ ਹੋਏ ਸੀਗੇ ਅਤੇ ਫਿਰ ਇਹਨਾਂ ਦੀ ਡਿਊਟੀ 'ਤੇ ਫਿਰ ਇਹਨਾਂ ਨੂੰ ਸੁਬਾਹ 7 ਵਜੇ ਜਾਣਾ ਹੁੰਦਾ ਸੀ। 7 ਵਜੇ ਤੋਂ ਵੀ ਪਹਿਲਾਂ ਪਹਿਲੀ ਚਾਹ ਧਰਨ ਵੇਲੇ ਪੱਠੇ ਵੱਢਣ ਜਾਂਦੇ ਸੀ ਖੇਤ ਪਸ਼ੂਆਂ ਦੇ। ਫਿਰ ਜਦੋਂ ਕੁ ਥੋੜ੍ਹੇ ਜਿਹੇ ਮੈਂ ਵੱਡੇ ਹੋ ਗਏ ਸੀ ਤਾਂ ਉਹ ਤੋਂ ਬਾਅਦ ਫਿਰ ਵੀ ਮੈਂ ਇਹ ਕੰਮ ਥੋੜ੍ਹਾ ਜਿਹਾ ਸੰਭਾਲ ਲਿਆ ਸੀ, ਥੋੜ੍ਹਾ ਜਿਹਾ ਉਸ ਕੰਮ ਤੋਂ ਫਰੀ ਕਰਤਾ ਸੀ ਉਹਨਾਂ ਨੂੰ ਵੀ ਆਪਦਾ ਡਿਊਟੀ 'ਤੇ ਜਾਣਗੇ ਤਿਆਰ ਹੋ ਕੇ। ਫਿਰ ਮੈਂ ਆਪ ਲੈ ਕੇ ਆਉਂਦੀ ਰਹੀ ਹਾਂ ਥੋੜ੍ਹੇ ਟਾਈਮ ਲਈ।
ਤੁਸੀਂ ਵੀ 5 ਵਜੇ ਉੱਠ ਕੇ ਫਿਰ ਜਾਂਦੇ?
ਹਾਂ, ਮੈਂ ਆਪਦਾ ਪੜ੍ਹਨ ਆਉਣ ਤੋਂ ਪਹਿਲਾਂ ਪਹਿਲਾਂ ਇਹ ਕੰਮ ਨਿਬੇੜ ਦਿੰਦੀ ਸੀ। ਉਸ ਤੋਂ ਬਾਅਦ ਪਸ਼ੂ ਸਾਂਭਣ ਦਾ ਵੀ ਮੈਂ ਬਹੁਤ ਸੰਭਾਲ ਲਿਆ ਸੀਗਾ ਕੰਮ। ਪਸ਼ੂ ਮੈਂ ਸ਼ੌਂਕ ਨਾਲ ਰੱਖਦੇ ਸੀ, ਪਸ਼ੂਆਂ ਦਾ ਮੈਨੂੰ ਬਚਪਨ ਤੋਂ ਹੀ ਸ਼ੌਂਕ ਸੀਗਾ ਅਤੇ ਉਹ ਵੀ ਮੈਂ ਆਪ ਸੰਭਾਲ ਲਿਆ ਸੀਗਾ। ਜਿੰਨਾ ਕੁ ਹੋ ਸਕਿਆ ਇਹਨਾਂ ਨੂੰ ਮੈਂ ਕਰਾਉਂਦੀ ਰਹੀ, ਜਿੰਨਾ ਕੁ ਵੀ ਆਪਦੇ ਬਾਕੀ ਘਰਾਂ 'ਚ ਦੇਖਿਆ ਸੀ ਵੀ ਮੁੰਡੇ ਕਰਾਉਂਦੇ ਸੀ ਪਿਓ ਦੇ ਨਾਲ, ਓਨਾ ਕੰਮ ਮੈਂ ਇਹਨਾਂ ਨਾਲ ਕਰਾਉਂਦੀ ਰਹੀ। ਖੇਤ ਵੀ ਜਾਂਦੇ ਸੀ ਨਾਲ।
ਕੁੜੀਆਂ ਮੁੰਡਿਆਂ ਤੋਂ ਘੱਟ ਨਹੀਂ ਹੁੰਦੀਆਂ ਤੇ ਇਹ ਜਿਹੜਾ ਇਹ ਸਾਡੀ ਸੋਚ ਹੈ, ਇਹਨੂੰ ਸਾਨੂੰ ਬਦਲਣਾ ਪੈਣਾ ਤੇ ਕੁੜੀਆਂ ਆਪਣੀ ਜ਼ਿੰਦਗੀ ਨੂੰ, ਆਪਣੇ ਮਾਪਿਆਂ ਨੂੰ ਮੁੰਡਿਆਂ ਨਾਲੋਂ ਬਿਹਤਰ ਤਰੀਕੇ ਦੇ ਨਾਲ ਜੀ ਵੀ ਸਕਦੀਆਂ ਤੇ ਸੰਭਾਲ ਵੀ ਸਕਦੀਆਂ ਉਹਨਾਂ ਨੂੰ। ਤੇ ਤੁਸੀਂ ਭੈਣ ਜੀ ਸਾਨੂੰ ਤੁਹਾਡਾ ਟਾਈਮ ਦਿੱਤਾ ਅਨਮੁੱਲਾ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।